ਆਹ ਨੌਜਵਾਨ ਜੋ ਡਾਂਗ ਫੜ ਕੇ ਗੱਡੀਆਂ ਰੋਕ ਰਿਹਾ, ਤੁਸੀਂ ਕਿਵੇਂ ਵੇਖਦੇ ਹੋ? ਨੌਜਵਾਨ ਇਹ ਬਚ ਗਿਆ ਜਾਂ ਨਹੀਂ ਬਚਿਆ, ਜਾਂ ਬਚੇਗਾ ਜਾਂ ਨਹੀਂ ਬਚੇਗਾ? ਦੋ ਤਰ੍ਹਾਂ ਦੇ ਕਮੈਂਟ ਜ਼ਰੂਰ ਕਰਨੇ ਆ ਔਰ ਤੁਸੀਂ ਤਸਵੀਰਾਂ ਵੇਖਦੇ ਰਹੋ, ਇਸ ਦੇ ਹਾਲਾਤ ਵੇਖਦੇ ਰਹੋ ਔਰ ਇਹ ਪੂਰੀ ਇਸ ਦੀ ਕਾਰਗੁਜ਼ਾਰੀ ਵੇਖੋ ਕਿ ਇਹ ਨੌਜਵਾਨ ਬਚੇਗਾ ਜਾਂ ਨਹੀਂ ਬਚੇਗਾ। ਇਸ ਦੇ ਬਾਰੇ ਪੂਰੀ ਗੱਲਬਾਤ ਔਰ ਤੁਹਾਨੂੰ ਫੇਰ ਅਸੀਂ ਦੱਸਾਂਗੇ ਕਿ ਇਹ ਨੌਜਵਾਨ ਬਚ ਗਿਆ ਜਾਂ ਨਹੀਂ ਬਚਿਆ ਜਾਂ ਇਸ ਦਾ ਕੀ ਬਣਿਆ। ਆਹ ਨੌਜਵਾਨ ਨੈਸ਼ਨਲ ਹਾਈਵੇ ਦੇ ਉੱਤੇ ਹਰ ਇੱਕ ਗੱਡੀ ਨੂੰ ਡਾਂਗ ਦੇ ਜ਼ੋਰ ਨਾਲ ਰੋਕੀ ਜਾ ਰਿਹਾ। ਲਗਭਗ 1 ਘੰਟਾ ਇਸ ਨੇ ਇਹ ਗੱਡੀਆਂ ਪੂਰੀਆਂ ਰੋਕੀਆਂ। ਬਹੁਤ ਸਾਰੀ ਆਵਾਜਾਈ ਜਿਹੜੀ ਆ ਪ੍ਰਭਾਵਿਤ ਹੋਈ ਆ ਔਰ ਡਾਂਗ ਹੱਥ 'ਚ ਫੜੀ ਹੋਈ ਆ। ਨਸ਼ੇ ਨਾਲ ਪੂਰਾ ਧੁੱਤ ਹੈ ਔਰ ਸ਼ਰਾਬ ਦਾ ਨਸ਼ਾ ਕੀਤਾ ਹੋਇਆ ਜਾਂ ਕਿਹੜਾ ਕਰਿਆ ਹੋਇਆ, ਇਹਦੇ ਬਾਰੇ ਅਜੇ ਜਾਣਕਾਰੀ ਕੋਈ ਨਹੀਂ। ਔਰ ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਨੌਜਵਾਨ ਬਚ ਗਿਆ ਜਾਂ ਨਹੀਂ ਬਚਿਆ ਔਰ ਇਸ ਦੇ ਬਾਰੇ ਪੂਰੀ ਡਿਟੇਲ ਦੇਵਾਂਗੇ ਕਿ ਇਸ ਦਾ ਕੀ ਹੋਇਆ ਬਾਅਦ ਵਿੱਚ, ਕੀ ਹਾਲਾਤ ਹੋਏ ਆ। ਔਰ ਇਹ ਤੁਹਾਨੂੰ ਪਹਿਲੇ ਤਸਵੀਰਾਂ ਵੇਖੋ ਤੁਸੀਂ ਕਿ ਇਹ ਨੌਜਵਾਨ ਜੋ ਕਰ ਰਿਹਾ ਹੈ, ਇਹ ਤੁਹਾਡੇ ਸਾਹਮਣੇ ਕੀ ਹੈ। ਇਹ ਕਿਸ ਦੇ ਉੱਤੇ ਭਾਰੀ ਪਵੇਗੀ। ਹਰ ਗੱਡੀ ਨੂੰ ਰੋਕ ਰਿਹਾ, ਹਰ ਟਰਾਲੀ ਨੂੰ ਰੋਕ ਰਿਹਾ, ਹਰ ਬੱਸ ਨੂੰ ਰੋਕ ਰਿਹਾ, ਟਰੱਕਾਂ ਵਾਲਿਆਂ ਨੂੰ ਵੀ ਰੋਕ ਰਿਹਾ। ਫਿਰ ਗਲਤੀ ਕਿਹਦੀ ਨਿਕਲੀ? ਕਿ ਟਰੱਕ ਵਾਲੇ ਦੀ ਗਲਤੀ ਹੈ। ਗਲਤੀ ਕਿਹਦੀ ਨਿਕਲੀ ਜੀ? ਕਾਰ ਵਾਲੇ ਦੀ ਗਲਤੀ ਹੈ, ਟਰਾਲੀ ਵਾਲੇ ਦੀ ਗਲਤੀ ਹੈ। ਫਿਰ ਇਹੀ ਕਮੈਂਟ ਹੋਣੇ ਆ। ਲੇਕਿਨ ਜੇ ਸਾਡਾ ਕੈਮਰਾ ਇਸ ਨੂੰ ਕਵਰ ਨਹੀਂ ਕਰਦਾ ਤਾਂ ਫਿਰ ਇਹ ਜਾਣਕਾਰੀ ਕਿਸੇ ਤੱਕ ਨਹੀਂ ਸੀ ਪਹੁੰਚਣੀ। ਔਰ ਹੁਣ ਇਸ ਦੇ ਹਾਲਾਤ ਦੱਸ ਦਈਏ ਅਸੀਂ ਕਿ ਇਹ ਜੋ ਨੌਜਵਾਨ ਹੈ, ਇਹ ਦੀਨਾਨਗਰ ਤੋਂ ਜਦੋਂ ਗੁਰਦਾਸਪੁਰ ਨੂੰ ਆਉਂਦੇ ਹੋ ਤਾਂ ਰਸਤੇ ਦੇ ਵਿੱਚ ਪੈਣ ਵਾਲਾ ਬਰਿਆਰ ਰਣਜੀਤ ਬਾਗ, ਉਸ ਅੱਡੇ ਦੇ ਕੋਲ ਇਹ ਨੌਜਵਾਨ ਜਿਹੜਾ ਹੈ, ਇਹ ਬੱਸਾਂ ਰੋਕ ਰਿਹਾ, ਕਾਰਾਂ ਰੋਕ ਰਿਹਾ, ਗੱਡੀਆਂ ਰੋਕ ਰਿਹਾ, ਡਾਂਗ ਹੱਥ 'ਚ ਫੜੀ ਹੋਈ ਹੈ। ਬਹੁਤ ਸਾਰੀਆਂ ਧੀਆਂ ਭੈਣਾਂ ਵੀ ਸਕੂਟਰੀਆਂ ਤੇ ਜਾ ਰਹੀਆਂ, ਸਾਰਿਆਂ ਨੂੰ ਰੋਕ ਰਿਹਾ ਔਰ ਸਾਰਿਆਂ ਨੂੰ ਪਰੇਸ਼ਾਨ ਕਰ ਰਿਹਾ। ਔਰ ਫਿਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਸ ਨੂੰ ਕਵਰ ਕੀਤਾ। ਫਿਰ ਅਸੀਂ ਥਾਣੇ ਕੋਲ ਪਹੁੰਚੇ ਆ, ਉੱਥੋਂ ਮੁਲਾਜ਼ਮ ਲੈ ਕੇ ਆਏ ਆ ਆਪਣੀ ਗੱਡੀ 'ਚ ਬਿਠਾ ਕੇ, ਫਿਰ ਇਸ ਨੂੰ ਬਿਠਾ ਕੇ ਥਾਣੇ ਪਹੁੰਚਾ ਦਿੱਤਾ ਔਰ ਥਾਣੇ ਜਾ ਕੇ ਇਸ ਨੂੰ ਅਰੈਸਟ ਕਰਨ ਲਈ ਰੱਖਿਆ ਗਿਆ। ਫਿਰ ਇਸ ਦੇ ਪਰਿਵਾਰ ਨੂੰ ਬੁਲਾਇਆ ਜਾਵੇਗਾ ਕਿ ਇਹ ਨੌਜਵਾਨ ਕੌਣ ਹੈ, ਕੌਣ ਨਹੀਂ। ਫਿਲਹਾਲ ਨਸ਼ਾ ਜ਼ਿਆਦਾ ਸੀਗਾ ਔਰ ਅਸੀਂ ਬੇਨਤੀ ਕਰ ਦਈਏ ਕਿ ਅਗਰ ਇਹੋ ਜਿਹਾ ਕੋਈ ਨੌਜਵਾਨ ਕੋਈ ਨਸ਼ੇ ਦੀ ਹਾਲਾਤ ਵਿੱਚ ਹੋਵੇ, ਕੋਈ ਗਲਤੀ ਕਰ ਰਿਹਾ ਹੋਵੇ, ਕੋਈ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੋਵੇ, ਤਾਂ ਤੁਸੀਂ ਤੁਰੰਤ ਜਿਹੜੀ ਆ ਪੁਲਿਸ ਬੁਲਾ ਸਕਦੇ ਹੋ ਔਰ ਪੁਲਿਸ ਨੂੰ ਕਾਲ ਕਰਕੇ ਬੁਲਾ ਸਕਦੇ ਹੋ। ਜੇ ਨਜ਼ਦੀਕ ਥਾਣਾ ਪੈਂਦਾ ਤਾਂ ਸਮਾਂ ਕੱਢ ਕੇ ਤੁਸੀਂ ਉੱਥੇ ਜਾ ਸਕਦੇ ਹੋ। ਔਰ ਜਿਹੜੇ ਲੋਕ ਪਰੇਸ਼ਾਨੀ ਕੱਟ ਰਹੇ ਆ, ਉਹਨਾਂ ਵਾਸਤੇ ਅਸੀਂ ਦੱਸ ਦਈਏ ਕਿ ਉਹਨਾਂ ਵਾਸਤੇ ਰਾਹ ਸੁਖਾਲਾ ਹੋ ਸਕਦਾ ਹੈ, ਉਹਨਾਂ ਵਾਸਤੇ ਬਚਾਅ ਹੋ ਸਕਦਾ ਹੈ। ਜਿਹੜੇ ਲੋਕ ਗੱਡੀਆਂ ਵੀ ਟਰਨ ਹੋ ਰਹੀਆਂ, ਬਹੁਤ ਸਾਰੇ ਗੱਡੀਆਂ ਵਾਲੇ, ਬਹੁਤ ਸਾਰੇ ਸਕੂਟਰੀਆਂ ਵਾਲੇ ਜਾਨ ਛੁਡਾ ਕੇ ਜਾ ਰਹੇ ਆ ਔਰ ਇਹ ਨੌਜਵਾਨ ਲਗਾਤਾਰ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਆ। ਔਰ ਕਿੰਨੀ ਮੁਸ਼ਕਿਲ ਨਾਲ ਇਹ ਲੋਕ ਇੱਥੋਂ ਦੀ ਲੰਘ ਰਹੇ ਆ ਔਰ ਕਿੱਥੋਂ ਕਿੱਥੋਂ ਦੇ ਲੋਕ ਨੇ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਕੋਈ ਰਾਜਸਥਾਨ, ਗੁਜਰਾਤ, J&K, Himachal, ਬਹੁਤ ਜਗ੍ਹਾ ਤੋਂ ਇਹ ਨੈਸ਼ਨਲ ਹਾਈਵੇ ਚੱਲਦਾ ਹੈ। ਜਦੋਂ ਦੀਨਾਨਗਰ ਤੋਂ ਤੁਸੀਂ ਪਠਾਨਕੋਟ ਤੋਂ ਗੁਰਦਾਸਪੁਰ, ਅੰਮ੍ਰਿਤਸਰ ਨੂੰ ਜਾਂਦੇ ਹੋ ਤਾਂ ਉਸ ਦੇ ਉੱਤੇ ਇਹ ਨੌਜਵਾਨ ਜਿਹੜਾ ਲਗਾਤਾਰ ਇਹੀ ਕੰਮ ਕਰ ਰਿਹਾ। ਔਰ ਜੇ ਦੱਸ ਦਈਏ ਤਾਂ ਸਾਨੂੰ ਇਹ ਪ੍ਰਵਾਸੀ ਲੱਗਦਾ, ਕਿਉਂਕਿ ਨਸ਼ੇ ਦੇ ਵਿੱਚ ਸੀ, ਬੋਲ ਕੁਝ ਨਹੀਂ ਸੀ ਰਿਹਾ ਔਰ ਇਹ ਪ੍ਰਵਾਸੀ ਲੱਗਦਾ। ਜ਼ਿਆਦਾਤਰ ਪ੍ਰਵਾਸੀ ਜਿਹੜੇ ਇਸ ਵੇਲੇ ਨਸ਼ੇ ਦੇ ਸ਼ੌਕੀਨ ਹੋ ਗਏ ਆ, ਕਿਉਂਕਿ ਇੱਥੇ ਤਨਖਾਹਾਂ ਤੇ ਇੱਥੇ ਇਹਨਾਂ ਦੀ ਦਿਹਾੜੀ ਪ੍ਰਵਾਸੀਆਂ ਦੀ ਬਹੁਤ ਹੈ ਔਰ ਇਹਨਾਂ ਨੂੰ ਆਜ਼ਾਦੀ ਜ਼ਿਆਦਾ ਮਿਲ ਗਈ ਹੈ। ਔਰ ਇਹ ਪ੍ਰਵਾਸੀ ਟਾਈਪ ਦਾ ਨੌਜਵਾਨ ਸੀ। ਜਦੋਂ ਅਸੀਂ ਇਸ ਨੂੰ ਆਵਾਜ਼ ਮਾਰੀ ਆ, ਇਹ ਬੋਲਿਆ ਨਹੀਂ। ਥਾਣੇ ਲੈ ਕੇ ਗਏ ਆ ਤਾਂ ਬੋਲਿਆ ਨਹੀਂ। ਤਾਂ ਤੁਸੀਂ ਗੱਡੀਆਂ ਦੀਆਂ ਤਸਵੀਰਾਂ ਵੇਖੋ ਕਿ ਗੱਡੀਆਂ ਵਾਲੇ ਕਿਵੇਂ ਜਾਨ ਬਚਾ ਰਹੇ ਆ। ਜੇ ਇੱਕ ਗੱਡੀ ਵਿੱਚ ਚਾਰ ਨੌਜਵਾਨ ਬੈਠੇ ਹੁੰਦੇ ਆ, ਜੇ ਕੋਈ ਉੱਤਰ ਕੇ ਇਸ ਦੀ ਸਰਵਿਸ ਕਰ ਦਿੰਦਾ ਤਾਂ ਸਾਰਿਆਂ ਉਹਨਾਂ ਨੂੰ ਗਲਤ ਕਹਿਣਾ ਸੀ, ਲੇਕਿਨ ਇਸ ਨੌਜਵਾਨ ਨੇ ਜੋ ਗਲਤੀ ਕਰੀ ਆ, ਤੁਸੀਂ ਕਿਵੇਂ ਵੇਖਦੇ ਹੋ? ਇਸ ਬਾਰੇ ਕਮੈਂਟ ਜ਼ਰੂਰ ਕਰੋ ਔਰ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।